Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗਊਸ਼ਾਲਾ ਦੇ ਨਾਮ ਦੇ ਉੱਪਰ ਗਾਵਾਂ ਰੱਖ ਕੇ ਲੋਕਾਂ ਦੇ ਨਾਲ ਠੱਗੀਆਂ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਮਾਮਲਾ ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿ ਨੰਦੀ ਗਊਸ਼ਾਲਾ ਵੈਲਫੇਅਰ ਸੁਸਾਇਟੀ ਦੇ ਨਾਮ ਹੇਠ ਇੱਕ ਵਿਅਕਤੀ ਵੱਲੋਂ ਕੁਝ ਗਾਵਾਂ ਰੱਖ ਕੇ ਲੋਕਾਂ ਤੋਂ ਪੈਸਿਆਂ ਦੀ ਠੱਗੀ ਮਾਰੀ ਜਾ ਰਹੀ ਹੈ ਅਤੇ ਨਾ ਤੇ ਗਾਵਾਂ ਨੂੰ ਹਰਾ ਚਾਰਾ ਖਵਾਇਆ ਜਾ ਰਿਹਾ ਤੇ ਨਾ ਹੀ ਗਾਵਾਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ। ਜਦੋਂ ਇਸ ਦੀ ਜਾਣਕਾਰੀ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਸੰਸਥਾ ਨੂੰ ਲੱਗੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿੱਤਾ ਤੇ ਦੇਖਿਆ ਕਿ ਗਾਵਾਂ ਵੀ ਭੁੱਖੀਆਂ ਪਈਆਂ ਹਨ ਅਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੰਸਥਾ ਦੇ ਆਗੂ ਰੋਣ ਮਹਿਰਾ ਨੇ ਦੱਸਿਆ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਰਾਹੀਂ ਜਾਣਕਾਰੀ ਮਿਲੀ ਸੀ ਕਿ ਤਰਨਤਾਰਨ ਰੋਡ ਦੇ ਉੱਪਰ ਗਊਆਂ ਦੇ ਨਾਂ ਤੇ ਲੋਕਾਂ ਨਾਲ ਧੋਖਾਧੜੀ ਹੋ ਰਹੀ ਹੈ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਅਤੇ ਹਾਲਾਤ ਦੇਖੇ ਤੇ ਪਤਾ ਚੱਲਿਆ ਕਿ ਨੰਦੀ ਗਊਸ਼ਾਲਾ ਵੈਲਫੇਅਰ ਸੁਸਾਇਟੀ ਦੇ ਨਾਮ ਹੇਠ ਇੱਕ ਵਿਅਕਤੀ ਵੱਲੋਂ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ ਅਤੇ ਉਹਨਾਂ ਤੋਂ ਪੈਸਿਆਂ ਦੀ ਠੱਗੀ ਮਾਰੀ ਜਾ ਰਹੀ ਹੈ, ਜਿਸ ਸਬੰਧੀ ਉਹਨਾਂ ਨੇ ਹੁਣ ਇਸ ਬਾਰੇ ਪੁਲਿਸ ਨੂੰ ਵੀ ਜਾਣਕਾਰੀ ਦਿੱਤੀ ਹੈ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਦੇਖੋ ਜੀ, ਕੱਲ ਇੱਕ ਵੀਡੀਓ ਸਾਡੇ ਕੋਲ ਵਾਇਰਲ ਹੋਈ ਹੈ, ਸਾਡੇ ਬਹੁਤ ਹੀ ਪੁਰਾਣੇ ਸਾਥੀ ਤਰਸੇਮ ਬਾਬਾ ਜੀ, ਫਤਿਹ ਬਾਬਾ ਜੀ, ਤੇ ਵੀਡੀਓ ਦੇ ਵਿੱਚ ਦਿਖਾਇਆ ਗਿਆ ਸੀਗਾ ਕਿ ਇੱਕ ਜਿਹੜੀ ਗਊ ਇੱਥੇ ਮਰੀ ਹੋਈ ਹੈ ਤੇ ਇੱਕ ਗਊ ਜਿਹੜੀ ਹੈ ਬਹੁਤ ਬਿਮਾਰ ਹਾਲਤ 'ਚ ਹੈ, ਤੇ ਜਾਣਕਾਰੀ ਦਿੱਤੀ ਗਈ ਸੀਗੀ ਕਿ ਪੰਦਰਾਂ ਦਿਨ ਤੋਂ ਜਿਹੜਾ ਵਾ ਗਊਸ਼ਾਲਾ ਦਾ ਜਿਹੜਾ ਦਰਵਾਜ਼ਾ ਬੰਦ ਹੈ। ਤੇ ਅੱਜ ਅਸੀਂ ਮੌਕੇ ਤੇ ਜਿਹੜੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੇ ਡਿਪਟੀ ਡਾਇਰੈਕਟਰ ਨੇ, ਉਹਨਾਂ ਨੇ ਇਸ ਚੀਜ਼ 'ਚ ਸੰਪਰਕ ਕੀਤਾ। ਉਹਦੇ ਨਾਲ ਨਾਲ ਅਸੀਂ ਡੀਐਸਪੀ ਸਾਹਿਬ ਲਖਵਿੰਦਰ ਜੀ, ਉਹਨਾਂ ਨੂੰ ਅਸੀਂ ਸੰਪਰਕ ਕੀਤਾ, ਉਹਨਾਂ ਨੇ ਆਪਣੀ ਫੋਰਸ ਭੇਜੀ ਹੈ ਤੇ ਅਸੀਂ ਇੱਥੇ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਬਹੁਤ ਵੱਡੀ ਜਿਹੜੀ ਪਸ਼ੂ ਕਰੂਰਤਾ ਇਸ ਗਊਸ਼ਾਲਾ ਵਿੱਚ ਕੀਤੀ ਜਾ ਰਹੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਅਗਰ ਤਿੰਨ ਦਿਨਾਂ ਦੀ ਪੁਰਾਣੀ ਵੀਡੀਓ ਜਿਹੜੀ ਹੈ, ਦੋ ਦਿਨ ਦੀ ਜਿਹੜੀ ਵਾਇਰਲ ਹੋ ਰਹੀ ਹੈ, ਹਾਲੇ ਤੱਕ ਉਹ ਜਿਹੜੀ ਮਰੀ ਹੋਈ ਗਊ ਇਹਨਾਂ ਨੇ ਨਹੀਂ ਚੁਕਾਈ। ਉਹਦੇ ਨਾਲ ਨਾਲ ਇੱਕ ਬਹੁਤ ਜ਼ਿਆਦਾ ਜ਼ਖਮੀ ਹਾਲਤ ਵਿੱਚ ਅੱਧ ਮਰੀ ਗਊ ਜਿਹੜੀ ਐਜ਼ it is ਪਈ ਹੈ, ਨਾ ਉਹਨੂੰ ਕੋਈ ਗਲੂਕੋਸ, ਨਾ ਫਲੂਇਡ, ਨਾ ਕੋਈ ਇੰਜੈਕਟੇਬਲ, ਕੀੜੇ ਉਹਨੂੰ ਪਏ ਹੋਏ ਆ, ਕੋਈ ਇੱਥੇ ਧਿਆਨ ਨਹੀਂ ਹੈਗਾ ਗਊਆਂ ਦਾ। ਉਹਦੇ ਨਾਲ ਨਾਲ ਇੱਥੇ ਹੁਣ ਸਾਨੂੰ ਪਤਾ ਲੱਗਾ ਕਿ ਜਿਹੜੀ ਤੂੜੀ ਪਾਈ ਗਈ ਹੈ ਉਹ ਵੀ ਗੁਆਂਢੀਆਂ ਵੱਲੋਂ ਪਾਈ ਗਈ ਹੈ। ਪੰਦਰਾਂ ਦਿਨ ਤੋਂ ਇਸ ਗਊਸ਼ਾਲਾ ਦਾ ਦਰਵਾਜ਼ਾ ਬੰਦ ਸੀ। ਦੇਖੋ, ਬਹੁਤ ਵੱਡੀ ਜਾਂਚ ਦਾ ਵਿਸ਼ਾ ਹੈ ਕਿ ਨੰਦੀ ਗਊਸ਼ਾਲਾ, ਨੰਦੀ ਸਾਡੇ ਵਾਸਤੇ ਪੂਜਨੀਯ ਨੇ, ਸਾਡੇ ਸ਼ਿਵਜੀ ਮਹਾਰਾਜ ਦੇ ਬਹੁਤ ਕਲੋਜ਼ ਨੇ। ਜਿੰਨੇ ਸ਼ਿਵਜੀ ਮਹਾਰਾਜ ਸਾਡੇ ਪ੍ਰਿਯ ਨੇ, ਓਨੇ ਨੰਦੀ ਮਹਾਰਾਜ। ਅਸੀਂ ਇਹੋ ਜਿਹੀਆਂ ਗਊਸ਼ਾਲਾ ਬਿਲਕੁਲ ਨਹੀਂ ਚੱਲਣ ਦਾਂਗੇ। ਅਸੀਂ ਸੀਐਮ ਸਾਹਿਬ ਨੂੰ ਇਹਦੀ ਰਿਪੋਰਟ ਪਾਵਾਂਗੇ, ਡੀਜੀਪੀ ਸਾਹਿਬ ਨੂੰ ਇਹਦੀ ਰਿਪੋਰਟ ਪਾਵਾਂਗੇ, ਇਹ ਗਊਸ਼ਾਲਾ ਆਪਾਂ ਬੰਦ ਕਰਾਵਾਂਗੇ। ਉਹਦੇ ਨਾਲ ਨਾਲ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਸੀਂ ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਕਹਿ ਕੇ ਗਊਸ਼ਾਲਾ ਤੇ ਕਰਾਵਾਂਗੇ। ਜਿਹੜੇ ਜਿਹੜੇ ਬੰਦੇ ਭਾਵੇਂ ਇਹਦੇ ਚ ਇਨਵੋਲਵ ਨੇ, ਉਹ ਸਭ ਤੇ ਜਿਹੜਾ ਆਪਾਂ ਪਰਚਾ ਦਰਜ ਕਰਾਵਾਂਗੇ।
ਇਹ ਗਊਸ਼ਾਲਾ ਆਂਦੇ ਰੱਖੀ ਆ ਤੇ ਬਹਾਨੇ ਨਾਲ ਤੇ ਆਉਂਦਾ ਜਾਂਦਾ ਇੱਥੇ ਕੁਝ ਨਹੀਂ। ਆਪੇ ਬੂਹੇ ਮਾਰ ਕੇ ਚਲੇ ਜਾਂਦੇ, ਨਹੀਂ ਕੋਈ ਪਾਣੀ ਡਾਹੁੰਦਾ, ਨਹੀਂ ਇਹਨਾਂ ਨੂੰ ਗਰੀਬੀ ਨੇ ਉਹਨੂੰ ਵੇਖਿਆ ਕਦੀ ਰੁੱਖ ਪੱਠੇ ਪਾਉਂਦਾ।
ਚਾਰੇ ਬੰਨੇ ਹੁੰਦਾ ਤੇ ਫੋਟੋ ਇਹਨਾਂ ਦੀਆਂ ਗੁਆਂਢੀਆਂ ਦੀਆਂ ਲਾ ਲੈਂਦਾ, ਪਾ ਇਹ ਦਿੰਦੇ ਆ।
ਕੀ ਲੱਗਦਾ ਕਿ ਪੈਸੇ ਮੰਗਾਉਂਦਾ ਬਾਹਰੋਂ?
ਪ- ਪੈਸੇ ਮੰਗਾਉਂਦੇ ਤੈਨੂੰ ਕਰਕੇ ਗਊਸ਼ਾਲਾ, ਔਰ ਇਹਦਾ ਗਊਸ਼ਾਲਾ ਦਾ ਕੀ ਮਸਲਾ?
ਪੱਠਿਆਂ ਦੀਆਂ ਵੀਡੀਓ ਬਣਾ ਕੇ।
ਨਾ, ਕੋਈ ਪੱਠਾ ਨਹੀਂ।
ਨਾਲ ਦੀ ਗਊਸ਼ਾਲਾ ਦੀ ਫੋਟੋ ਕਹਿੰਦੇ ਖਿੱਚ ਲੈਂਦੇ ਆ।
ਪੱਠੇ ਚਾਰੇ ਬੰਨੇ ਕੀ ਹੁੰਦਾ ਰਿਹਾ, ਕੋਠੇ ਤੇ ਕਿਸੇ ਨੇ ਘਾਹ ਉਹ ਲਾ ਕੇ ਇਹਨਾਂ ਨੂੰ ਪਾਉਂਦਿਆਂ ਨੂੰ ਵੇਖਿਆ ਹੀ ਨਹੀਂ। ਬਾਹਰੋਂ ਇਹਨਾਂ ਦਾ ਪੱਠਾ ਕਰੀ ਆ ਕੋਈ ਸਾਨੂੰ ਵਿਖਾਉਣ ਪਿਆ, ਰੇੜੇ ਤੇ ਆਏ ਆ ਕਦੀ ਕਿਸੇ ਟਰਾਲੀ ਤੇ ਪੱਠੇ ਇਹਨਾਂ ਦੇ ਆਏ ਆ।
ਨਾ ਵੰਡ ਆਇਆ ਕਦੀ।
ਤੇ ਨਾ ਕਰੀ ਬਾਂਡਾ ਗਊਸ਼ਾਲਾ ਉਹਦੇ ਬਾਂਡਾ ਸਾਡੇ ਬਾਬੇ ਪਕਾੜੇ ਪੰਜ ਚਾਰ ਸੌ ਗਊ ਸਾਡੇ ਕੋਲ ਬਾਂਡ ਆਉਂਦੇ ਟਰੱਕਾਂ ਦੇ ਟਰੱਕ। ਪਾਪ ਬਹੁਤ ਵੱਡਾ ਗਊਸ਼ਾਲਾ ਫਲਾਣਿਆ ਕੀ ਗਊ ਮਾਤਾ, ਆਪਾਂ ਗਊ ਮਾਤਾ ਕਹਿੰਦੇ ਇਹਨੂੰ।
ਆਵੇ ਜੀ।
ਅਸੀਂ ਤਾਂ ਇਹ ਜਿਹੜੇ ਹੈਗੇ ਜੀ ਅ, ਡਿਪਟੀ ਡਾਇਰੈਕਟਰ ਡੇਅਰੀ ਵਿਭਾਗ, ਉਹਨਾਂ ਵੱਲੋਂ ਸਾਨੂੰ ਇਤਲਾਹ ਦਿੱਤੀ ਵੀ ਅਸੀਂ ਇੱਥੇ ਮੌਕੇ ਤੇ ਪਹੁੰਚ ਰਹੇ ਹਾਂ ਤੇ ਤੁਸੀਂ ਵੀ ਆਓ, ਤੇ ਅਸੀਂ ਵੀ ਇੱਥੇ ਆਏ ਮੌਕੇ ਤੇ। ਇੱਕ ਗਾਂ ਦੀ ਮੌਤ ਹੋਈ ਆ ਤੇ ਇੱਕ ਅਜੇ ਸਹਿਕਦੀ ਹੈ ਥੋੜੀ, ਮਰਨ ਕਿਨਾਰੇ ਉਹ ਵੀ, ਤੇ ਬਾਕੀ ਭੁੱਖੀਆਂ ਧਾਈਆਂ ਜਿਵੇਂ ਅ, ਕੋਈ ਹਰਾ ਪੱਠਾ ਹੈ ਨਹੀਂ ਪਾਇਆ ਇਹਨਾਂ ਨੂੰ, ਆਹ ਸੁੱਕੀ ਤੂੜੀ ਖੁਰਲੀਆਂ ਵਿੱਚ ਸੁੱਟੀ ਆ ਤੇ ਕਾਫੀ ਗਾਈਆਂ ਕਮਜ਼ੋਰ ਹਾਲਤ ਵਿੱਚ। ਜਿਹੜੀ ਫੰਡਿੰਗ ਵਾਲੀ ਗੱਲ, ਉਹ ਤੋਂ ਬ- ਜਾਂਚ ਤੋਂ ਬਾਅਦ ਚ ਹੀ ਪਤਾ ਲੱਗੇਗਾ ਵੀ ਇਹ ਕੰਮ ਕੀ ਕਰਦਾ ਸੀ ਗਊਸ਼ਾਲਾ ਦੇ ਨਾਂ ਤੇ। ਬਾਕੀ ਜਿਹੜੀ ਬਣਦੀ ਕਾਰਵਾਈ ਅਸੀਂ ਕਰਾਂਗੇ, ਜੇ ਸਾਨੂੰ ਇਤਲਾਹ ਦੇਣਗੇ, ਕੋਈ ਸਟੇਟਮੈਂਟ ਲਿਖਾਏਗਾ।
ਠੀਕ ਹੈ।